ਬਾਹਰਲੇ ਕੰਟਰੀ ਤੋਂ, ਉਹ ਇੱਥੇ ਰਹਿੰਦੇ ਨੇ ਤੇ ਨੇੜੇ ਤੇੜੇ ਤਾਂ ਅਸੀਂ ਉਹ ਘੁਮਾ ਲਿਆਉਂਦੇ ਹਾਂ ਤੇ ਕਿਉਂਕਿ ਸਾਡੇ ਨਾਲ ਰਲ ਮਿਲ ਜਾਂਦੇ ਨੇ। ਬਾਕੀ ਜੇ ਕਿਸੇ ਨੇ ਦੂਰ ਨੇੜੇ ਜਾਣਾ ਜਾਂ ਆਪਣੀ ਰਿਸ਼ਤੇਦਾਰੀਆਂ, ਉਹਦੇ ਲਈ ਟੈਕਸੀ ਦਾ ਪ੍ਰਬੰਧ ਹੈਗਾ। ਜੇ ਤੁਸੀਂ ਆਪਣੀ ਪ੍ਰਾਈਵੇਸੀ 'ਚ ਰਹਿਣਾ ਚਾਹੁੰਦੇ ਹੋ, ਪ੍ਰਾਈਵੇਸੀ ਆਪਣੇ ਕਮਰੇ 'ਚ ਚੱਲ ਜਾਓ, ਤੁਹਾਡੀ ਪ੍ਰਾਈਵੇਸੀ ਨੂੰ ਕੋਈ ਤੰਗ ਨਹੀਂ ਕਰਦਾ।
ਹਾਂਜੀ।
ਤੇ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉੱਥੋਂ ਬਾਹਰ ਨਿਕਲੋ, ਪਾਰਕ 'ਚ ਬੈਠੋ, ਇੱਥੇ ਆਉਣ ਵਾਲੇ ਲੋਕਾਂ ਨਾਲ ਮਿਲੋ, ਸਾਡੇ ਸਟਾਫ ਨਾਲ ਮਿਲੋ, ਸਾਡੇ ਦੋਸਤਾਂ ਮਿੱਤਰਾਂ ਨਾਲ ਮਿਲੋ। ਉਹਦੇ ਵਿੱਚ ਤੁਹਾਡੀਆਂ ਨਵੀਆਂ ਸਾਂਝਾਂ ਪੈਂਦੀਆਂ ਨੇ।
ਹਾਂਜੀ, ਨਵੀਆਂ ਸਾਂਝਾਂ ਪੈਂਦੀਆਂ।
ਤੁਸੀਂ ਇੱਥੇ ਜਿਹੋ ਜਿਹੇ ਆਉਂਦੇ ਉਹੋ ਜਿਹੇ ਨਹੀਂ ਮੁੜਦੇ। ਤੁਸੀਂ ਮੁੜਨ ਵੇਲੇ ਇੱਥੋਂ ਬਹੁਤ ਪਿਆਰੀਆਂ ਯਾਦਾਂ, ਪਿਆਰੀਆਂ ਸਾਂਝਾਂ ਨਾਲ ਲੈ ਕੇ ਜਾਂਦੇ ਹੋ।
ਸਾਂਝਾ ਘਰ ਇੱਕ ਯੂਨੀਕ ਜਿਹੀ ਚੀਜ਼ ਹੈ, ਜਿਵੇਂ ਹਰ ਆਸ਼ਰਮ ਜਾਂ ਹੋਟਲ ਹਰ ਚੀਜ਼ 'ਚ ਕੋਈ ਨਾ ਕੋਈ ਯੂਨੀਕਨੈਸ ਹੁੰਦੀ ਹੈ, ਇਦਾਂ ਹੀ ਸਾਂਝਾ ਘਰ ਇੱਕ ਯੂਨੀਕ ਚੀਜ਼ ਹੈ, ਪਰ ਕੰਪੈਰੀਜ਼ਨ ਇਹਦਾ ਕਿਸੇ ਨਾਲ ਨਹੀਂ ਹੈਗਾ।
ਬਿਲਕੁਲ। ਤੇ ਸਭ ਤੋਂ ਜਿਹੜੀ ਮੇਨ ਗੱਲ ਕਰਨ ਵਾਲੀ ਉਹ ਇਹ ਹੈ ਕਿ ਸਾਂਝੇ ਘਰ ਦੇ ਵਿੱਚ ਵਨ ਵੇ ਗੇਮ ਨਹੀਂ ਹੈਗੀ ਕਿ ਅਸੀਂ ਸੋਚੀਏ ਜੀ ਫਲਾਣਾ ਸਾਨੂੰ ਪੈਸਾ ਦੇ ਦੂਗਾ, ਉਹ ਇੱਥੇ ਆ ਕੇ ਰਹਿ ਸਕਦਾ ਪਲੇਸ ਆ।
ਹਾਂਜੀ।
ਕਿਉਂਕਿ ਜਿੰਨੀ ਆਜ਼ਾਦੀ ਉਹਨਾਂ ਨੂੰ ਸਾਂਝੇ ਘਰ 'ਚ ਮਿਲਦੀ ਆ, ਬਲਕਿ ਸਾਡੇ ਕੋਲ ਤਾਂ ਬਹੁਤ ਸਾਰੇ ਲੋਕ ਇਹ ਵੀ ਕਹਿ ਕੇ ਜਾਂਦੇ ਨੇ ਕਿ ਇੱਥੇ ਤਾਂ ਜੀ ਖਰਚਾ ਹੀ ਕੁਛ ਨਹੀਂ ਆਇਆ, ਇਸ ਤੋਂ ਬਾਅਦ ਤਾਂ ਅਸੀਂ ਰਿਸ਼ਤੇਦਾਰਾਂ ਨੂੰ ਗਿਫਟ ਲਿਆਉਂਦੇ ਥੱਕ ਜਾਂਦੇ ਹਾਂ, ਉਲਾਂਭੇ ਫਿਰ ਮਿਲ ਜਾਂਦੇ ਨੇ, ਹੈ ਨਾ।
ਹਾਂਜੀ।
ਕਿ ਸਾਂਝੇ ਘਰ ਦੇ ਵਿੱਚ ਕੌਣ ਰਹਿ ਸਕਦਾ, ਇਹਦਾ ਇੱਕ ਆਨਸਰ ਇਹ ਹੈ ਕਿ ਸਾਂਝੇ ਘਰ ਵਿੱਚ ਰਹਿ ਸਕਦਾ ਜਿਹੜਾ ਇਹਨੂੰ ਘਰ ਸਮਝੇ।
ਹਾਂਜੀ।
ਮਹਿਮਾਨ ਨਵਾਜ਼ੀ, ਦੇਖੋ ਸਹੂਲਤ ਜਿਹੜੀ ਸਾਡੇ ਕੋਲ ਉਹ ਤਾਂ ਅਸੀਂ ਦੇ ਦਿੰਦੇ ਹਾਂ।
ਹਾਂ।
ਕਈ ਵਾਰੀ ਜੇ ਸਾਡੇ ਸੁਭਾਅ 'ਚ ਪ੍ਰੋਬਲਮ ਹੈ, ਜਿੱਥੇ ਤੁਹਾਨੂੰ ਬਹੁਤ ਜ਼ਿਆਦਾ ਸਿੰਪਲ ਹੈ, ਖਾਣਾ ਬਾਣਾ ਸਟੈਂਡਰਡ ਦਾ ਹੈ, ਬਹੁਤ ਵਧੀਆ ਪਾਰਕ ਮਿਲ ਸਕਦੀ ਹੈ ਤੇ ਹੋ ਸਕਦਾ ਕਈ ਗੱਲਾਂ ਲੋਕਾਂ ਨੂੰ ਸ਼ਾਦੀਆਂ ਵੀ ਲੱਗਣ, ਉਹ ਸਿੰਪਲ ਵੀ ਹੋਣ। ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਕੁਐਸਚਨ ਆਨਸਰ ਲਈ ਅਸੀਂ ਵੀਡੀਓ ਬਣਾ ਰਹੇ ਹਾਂ ਕਿਉਂਕਿ ਸਾਡੀ ਇਹ ਸੀਰੀਜ਼ ਹੈ। ਕੁਐਸਚਨ ਆਨਸਰ ਦਾ ਮਤਲਬ ਸਿਰਫ ਇੰਨਾ ਹੈ ਕਿ ਜਿਹੜੇ ਲੋਕ ਅੱਜ ਕੱਲ੍ਹ ਸਾਨੂੰ ਫੋਨ ਕਰਦੇ ਨੇ, ਉਹ ਕਿੱਦਾਂ ਦੇ ਫੋਨ ਕਰਦੇ ਨੇ, ਤੇ ਸਾਨੂੰ ਇੰਝ ਲੱਗਿਆ ਕਿ ਕੁਐਸਚਨ ਹੋਰ ਵੀ ਬਹੁਤਿਆਂ ਦੇ ਹੋ ਜਾਂਦੇ ਨੇ, ਇੱਕ ਵੀ ਜਿਹੜਾ ਪੁੱਛਦਾ ਉਹਦਾ ਨਹੀਂ ਹੁੰਦਾ, ਕਈ ਪੁੱਛਦੇ ਨਹੀਂ।
ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਕੁਛ ਕੁ ਜਿਹੜੇ ਕੁਐਸਚਨ ਕਾਮਨਲੀ ਹੁੰਦੇ ਆ, ਉਹਨਾਂ ਦੇ ਆਨਸਰ ਅਸੀਂ ਸੋਸ਼ਲ ਮੀਡੀਆ ਰਾਹੀਂ ਸਾਰਿਆਂ ਨੂੰ ਦੇ ਦਈਏ।
ਬਿਲਕੁਲ।
ਕੁਐਸਚਨ ਤਾਂ ਕਈ ਤਰ੍ਹਾਂ ਦੇ ਹੁੰਦੇ ਆ, ਖੈਰ ਇਹ ਨਹੀਂਗਾ ਕਿ ਤੁਸੀਂ ਕਦੇ ਫੋਨ ਕਰਕੇ ਸਾਨੂੰ ਹੋਰ ਕੁਐਸਚਨ ਨਹੀਂ ਕਰ ਸਕਦੇ। ਕੁਐਸਚਨਸ ਆਰ ਮੋਸਟ welcome, ਪਰ ਕੁਛ ਕੁਐਸਚਨ ਦੇ ਆਨਸਰ ਅਸੀਂ ਜਿਹੜੇ ਕਾਮਨ ਨੇ ਉਹ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਦੇਣਾ ਚਾਹੁੰਦੇ ਆ।
ਇੱਕ ਕੁਐਸਚਨ ਸਾਨੂੰ ਰਿਪੀਟਡਲੀ ਪੁੱਛਿਆ ਜਾ ਰਿਹਾ ਲਗਾਤਾਰ, ਜਿਹੜਾ ਕਿ ਹੁਣ ਪਹਿਲਾਂ ਜਿਹਦੀ ਫੋਨ ਕਾਲ ਬਹੁਤ ਵਧੀਆ, ਖਾਸ ਕਰਕੇ ਵਿਦੇਸ਼ਾਂ 'ਚ, ਅਲੱਗ-ਅਲੱਗ ਕੰਟਰੀ 'ਚ ਲੋਕ ਸਾਨੂੰ ਪੁੱਛਦੇ ਨੇ ਕਿ ਜੇ ਅਸੀਂ ਸਾਂਝੇ ਘਰ 'ਚ ਰਹਿਣਾ ਹੋਵੇ ਉਹਦਾ ਕੀ ਪ੍ਰੋਸੀਜਰ ਹੈ।
ਹਾਂਜੀ,
ਅਸੀਂ ਸੋਚਿਆ ਇਹਦੇ ਤੇ ਇੱਕ ਵੀਡੀਓ ਬਣਾ ਦਈਏ,
ਕਿਉਂਕਿ ਇਹ ਫੋਨ ਕਾਲ ਮੈਂ ਦੱਸ ਦਿੰਦੀ ਹਾਂ ਕਾਹਤੋਂ ਵਧੀਆ, ਕਿਉਂਕਿ ਹੁਣ ਮੌਸਮ ਸੋਹਣਾ ਆ ਰਿਹਾ, NRIs ਨੇ ਇੱਧਰ ਆਉਣਾ ਹੁੰਦਾ ਆ।
ਹੁਣ ਇੱਧਰ ਆਉਣਾ।
ਖੈਰ ਹਾਂਜੀ।
ਅਸੀਂ ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿ ਸਾਂਝਾ ਘਰ ਕੋਈ ਹੋਟਲ ਨਹੀਂ ਹੈ, Sanjha Ghar ਕੋਈ ਮੋਟਲ ਨਹੀਂ ਹੈ।
ਹਾਂਜੀ
ਇਹ ਟੋਟਲੀ ਡਿਫਰੈਂਟ ਮਾਹੌਲ ਹੈ। ਇਹ ਸਮਝ ਲਓ ਇੱਕ ਘਰ ਹੀ ਆ ਸਾਡਾ, ਜਿਹਨੂੰ ਅਸੀਂ ਸ਼ੇਅਰ ਕਰਦੇ ਹਾਂ।
ਹਾਂਜੀ
ਇੱਥੇ ਜਿਹੜੀ ਵੀ ਘਟਨਾ ਵਾਪਰਦੀ ਆ, ਸ਼ੇਅਰਿੰਗ ਬੇਸ 'ਤੇ ਵਾਪਰਦੀ ਹੈ।
ਹਾਂਜੀ
ਅਤੇ ਇੱਕ ਆਮ ਕੁਐਸਚਨ ਆਉਂਦਾ ਜੀ, ਖਰਚਾ ਕਿੰਨਾ ਆਊਗਾ? ਅਸੀਂ ਨਾ ਜਾਂ ਮੈਸੇਜ ਕਰਕੇ ਪਹਿਲਾਂ ਉਹਨਾਂ ਨੂੰ ਪੁੱਛੀਦਾ ਵੀ ਪਹਿਲਾਂ ਇਹ ਤਾਂ ਪੁੱਛ ਲਓ ਵੀ ਤੁਸੀਂ ਚਾਹੁੰਦੇ ਕੀ ਹੋ, ਕੀ ਤੁਹਾਡੀ ਜੋ ਤੁਸੀਂ ਚਾਹੁੰਦੇ ਹੋ ਉਹ ਚੀਜ਼ ਤੁਹਾਨੂੰ ਇੱਥੇ ਮਿਲੂਗੀ, ਹੈ ਨਾ?
ਹਾਂਜੀ ਹਾਂਜੀ, ਤੁਹਾਡੀਆਂ ਕੀ ਰਿਕੁਆਇਰਮੈਂਟਸ ਨੇ ਤੇ ਅਸੀਂ ਤੁਹਾਨੂੰ ਕੀ ਦੇ ਸਕਦੇ ਹਾਂ।
ਹਾਂ, ਵੀ ਪਹਿਲਾਂ ਤਾਂ ਆਪਾਂ ਇਹ ਮੇਕ ਸ਼ੋਰ ਕਰੀਏ ਵੀ ਕੀ ਤੁਸੀਂ ਇੱਥੇ ਰਹਿ ਵੀ ਸਕਦੇ ਹੋ ਜਾਂ ਰਹਿਣਾ ਪਸੰਦ ਵੀ ਕਰੇਂਗੇ ਹੋ ਕਿ ਇਸ।
ਹਾਂਜੀ, ਕਿਉਂਕਿ ਇਹ 5 ਸਟਾਰ ਫੈਸਿਲਿਟੀ ਨਹੀਂ ਹੈਗੀ, ਇਹ ਇੱਕ ਘਰ ਆ।
ਹਾਂਜੀ, ਇਹ ਕੋਈ ਸਟਾਰ ਨਹੀਂ ਜੀ, ਇਹਦੇ 'ਚ ਕੋਈ ਸਟਾਰ ਨਹੀਂ ਹੈਗਾ।
ਹਾਂ ਹਾਂਜੀ
ਇਹ ਸਮਝ ਲਓ ਘਰ ਹੈ।
ਹਾਂਜੀ,
ਇਹਨੂੰ ਘਰ ਦੇ ਵਿੱਚ ਕੁਛ ਕਮਰੇ ਨੇ ਜਿਹੜੇ ਅਸੀਂ ਸ਼ੇਅਰ ਕਰ ਦਿੰਦੇ ਹਾਂ। ਘਰ ਦਾ ਇੱਕ ਵਿਹੜਾ ਆ, ਪਾਰਕ ਆ, ਚਿੜੀਆ ਘਰ ਆ, ਜੋ ਵੀ ਇੱਥੇ ਬਣਿਆ ਹੋਇਆ।
ਰੈਸਟੋਰੈਂਟ ਆ। ਹਾਂਜੀ
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੱਸ ਦਈਏ ਕਿ ਸਾਂਝੇ ਘਰ ਦੇ ਵਿੱਚ ਹੈ ਕੀ ਕੀ ਆ। ਸਾਂਝੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਇਹ ਆ ਕਿ ਅਸੀਂ ਸਾਂਝੇ ਘਰ ਦੇ ਵਿੱਚ ਰਹਿੰਦੇ ਹਾਂ ਜੀ, ਦੋਨੋਂ ਜਾਣੇ।
ਹਾਂਜੀ।
ਸਾਡੀ ਰਿਹਾਇਸ਼ ਜਿਹੜੀ ਆ ਉਹ ਅਪਸਟੇਅਰਸ ਆ, ਉੱਪਰ ਦੋ ਕਮਰੇ ਬਣੇ ਨੇ, ਉੱਥੇ ਅਸੀਂ ਰਹਿੰਦੇ ਹਾਂ। ਉਸ ਤੋਂ ਥੱਲੇ
ਸੋ ਇਹ ਬਹੁਤ ਹੀ ਜ਼ਰੂਰੀ ਹੈ ਦੱਸਣਾ ਕਿ ਅਸੀਂ ਸਾਂਝੇ ਘਰ ਦੇ ਵਿੱਚ ਰਹਿੰਦੇ ਹਾਂ। ਸੋ ਇਹਦਾ ਮਾਹੌਲ ਆ ਜਿਹੜਾ, ਇਹ ਇੱਕ ਫੈਮਿਲੀ ਮਾਹੌਲ ਆ, ਕਿਉਂਕਿ ਕਾਫੀ ਵਾਰ ਜਿਹੜੇ ਸਾਨੂੰ ਕੁਐਸਚਨ ਆਉਂਦੇ ਆ, ਉਹ ਪੁੱਛਦੇ ਆ ਕਿ ਸੇਫਟੀ ਨੂੰ ਜਾਂ ਇੱਕ ਹੁੰਦਾ ਨਾ ਵੀ ਕੋਈ ਰੈਸਟੋਰੈਂਟ ਵਰਗਾ, ਹੋਟਲ ਵਰਗਾ ਮਾਹੌਲ ਨਾ ਹੋਵੇ।
ਬਿਲਕੁਲ ਹਾਂ।
ਸੋ ਇਹ ਇੱਕ ਘਰ ਦਾ ਮਾਹੌਲ ਆ ਤੇ ਅਸੀਂ ਫੈਮਿਲੀ ਵਿੱਚ ਹੀ ਰਹਿੰਦੇ ਆ।
ਦੂਸਰੀ ਗੱਲ ਇਹ ਵੀ ਬਹੁਤ ਸਾਰੇ ਕੁਐਸਚਨ ਨੇ ਜਿਹੜੇ ਉਹ ਹਾਈਪੋਥੈਟੀਕਲ ਨੇ।
ਹਾਂਜੀ
ਜਿਵੇਂ ਉੱਥੇ ਮੇਰਾ ਆਨਸਰ ਇਹ ਹੁੰਦਾ ਕਿ ਅਸੀਂ ਇੱਥੇ 2-3 ਸਾਲ ਤੋਂ ਰਹਿੰਦੇ ਹਾਂ ਜੀ, ਜਿਹੜੀਆਂ ਗੱਲਾਂ ਤੁਸੀਂ ਪੁੱਛਦੇ ਹੋ ਸਾਨੂੰ ਤਾਂ ਕੋਈ ਪ੍ਰੋਬਲਮ ਆਈ ਨਹੀਂ, ਹੁਣ ਉਹਦਾ ਆਨਸਰ ਕੀ ਕਰੀਏ, ਹੈ ਨਾ?
ਹਾਂਜੀ ਹਾਂਜੀ
ਅਤੇ ਸਭ ਪਹਿਲਾਂ ਡਿਟੇਲ ਦੱਸ ਦਈਏ ਤੁਹਾਨੂੰ ਕਿ ਸਾਂਝੇ ਘਰ 'ਚ ਹੈ ਕੀ ਹੈ।
ਹਾਂਜੀ, ਬਿਲਕੁਲ, ਪੂਰੀ ਡਿਟੇਲ ਚ ਦੱਸ ਹੀ ਦਿਓ ਤੁਸੀਂ।
ਸਾਡੇ ਕੋਲ ਦੋ ਕਾਟੇਜਸ ਨੇ ਜੀ, ਦੋ ਟੈਂਟ ਹਾਊਸ ਨੇ ਅਤੇ ਦੋ ਸਾਡੇ ਕੋਲ ਬਹੁਤ ਵੱਡੇ ਕਮਰੇ ਨੇ। ਇੱਕ ਕਮਰੇ ਦੇ ਵਿੱਚ ਤਾਂ ਕਿਚਨ ਅਤੇ ਵਾਸ਼ਰੂਮ ਵੀ ਬਣਿਆ ਹੋਇਆ। ਵਾਸ਼ਰੂਮ ਸਾਰੇ ਕਮਰਿਆਂ ਦੇ ਵਿੱਚ ਨੇ, AC ਲੱਗੇ ਹੋਏ ਨੇ, ਸਾਫ਼ ਸੁਥਰੇ ਕਮਰੇ ਨੇ। ਉਸ ਤੋਂ ਇਲਾਵਾ ਸਾਡੇ ਕੋਲ ਇੱਕ ਬਹੁਤ ਵਧੀਆ ਰੈਸਟੋਰੈਂਟ ਹੈ, ਜਿਸ ਰੈਸਟੋਰੈਂਟ ਦੇ ਵਿੱਚ ਜਿਹੜਾ ਖਾਣੇ ਦੀ ਕੁਆਲਿਟੀ ਅਸੀਂ ਬੜੀ ਕਮਾਲ ਦੀ ਰੱਖੀ ਹੋਈ ਹੈ ਅਤੇ ਘਰ ਦਾ ਜਿਹੜਾ ਸਾਰਾ ਸਮਾਨ ਅਸੀਂ ਪਨੀਰ, ਦੁੱਧ, ਮੱਖਣੀ, ਦਹੀਂ, ਕਾੜ੍ਹਨੀ ਦਾ ਦੁੱਧ, ਚਾਟੀ ਦੀ ਲੱਸੀ, ਇਹ ਸਾਰਾ ਕੁਝ ਸਾਡਾ ਆਪਣਾ ਹੋਮਮੇਡ ਹੈ।
ਚਾਟੀ ਦੀ ਲੱਸੀ।
ਅਸੀਂ ਆਪਣੇ ਹੱਥਾਂ ਨਾਲ ਇਹ ਸਾਰਾ ਕੁਝ ਬਣਾਉਂਦੇ ਹਾਂ। ਸਾਡਾ ਸ਼ੌਕ ਸੀ, ਚਲੋ ਹੁਣ ਇਹ ਲੋਕਾਂ ਦੀ ਇੱਕ ਡਿਮਾਂਡ ਵੀ ਬਣ ਗਿਆ।
ਹਾਂਜੀ, ਤੌੜੀ ਦੀ ਦਾਲ ਬਣਦੀ ਹੈ ਰੈਸਟੋਰੈਂਟ ਦੇ ਵਿੱਚ, ਜਿਹੜਾ ਕਿ ਇਹ ਕਾਈਂਡ ਆਫ ਆਪਣਾ ਹਾਂ ਖਾਸੀਅਤ ਆ ਜੀ।
ਇਸ ਤੋਂ ਇਲਾਵਾ ਇੱਕ ਛੋਟਾ ਜਿਹਾ ਤੌੜੀ ਦੀ ਦਾਲ, ਇਹ ਰੈਸਟੋਰੈਂਟ ਦੀ ਆਪਾਂ ਖਾਸੀਅਤ ਕਹਿ ਸਕਦੇ ਹਾਂ। ਮਿਲਦਾ ਰੈਸਟੋਰੈਂਟ ਸਭ ਕੁਛ ਹੈ, ਫਾਸਟ ਫੂਡ ਵੀ ਮਿਲਦਾ ਹੈ, ਮਸਾਲੇਦਾਰ ਚਟਪਟੇ ਖਾਣੇ ਵੀ ਮਿਲ ਜਾਂਦੇ ਨੇ, ਪਰ ਇਹ ਅਸੀਂ ਇਹਨਾਂ ਨੂੰ ਖਾਸ ਮੰਨਦੇ ਹਾਂ ਕਿ ਸਾਡੇ ਰੈਸਟੋਰੈਂਟ 'ਚ ਸਾਦਾ ਭੋਜਨ ਵੀ ਹੈ।
ਹੂੰ ਹਾਂਜੀ, ਇਹ ਸਾਂਝੇ ਘਰ ਦੀ ਸਪੈਸ਼ਲਟੀ ਹੈ, ਤਾਂ ਕਰਕੇ ਅਸੀਂ ਇਹ ਚੀਜ਼ਾਂ ਨੂੰ ਜ਼ਰੂਰ ਮੈਂਸ਼ਨ ਕਰਦੇ ਹਾਂ, ਕਿਉਂਕਿ ਸਪੈਸ਼ਲੀ ਜਿਹੜੇ ਆਪਣੇ NRI ਭੈਣ ਭਰਾ ਆਉਂਦੇ ਆ, ਉਹਨਾਂ ਨੂੰ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ।
ਬਿਲਕੁਲ। ਅਸੀਂ ਮੈਡੀਟੇਸ਼ਨ ਦੀ ਕਲਾਸ ਇੱਥੇ ਲਾਉਂਦੇ ਹਾਂ ਜੀ 9 ਤੋਂ 11 ਐਵਰੀ ਸੰਡੇ।
ਤੇ ਵੈਸੇ ਅਸੀਂ ਮੈਡੀਟੇਸ਼ਨ ਨਾਲ ਜੁੜੇ ਹੋਏ ਹਾਂ, ਘੰਟਾ ਬੈਠਣਾ ਸਾਡਾ ਸ਼ੌਕ ਹੈ, ਸਾਨੂੰ ਚੰਗਾ ਲੱਗਦਾ, ਅਸੀਂ ਬਹਿੰਦੇ ਹਾਂ। ਜਿਹੜੇ ਸਾਡੇ ਕੋਲ ਗੈਸਟ ਆਉਂਦੇ ਨੇ, ਉਹ ਫਿਰ ਸਾਡੀ ਲਾਈਫ ਦਾ ਹਿੱਸਾ ਵੀ ਬਣ ਜਾਂਦੇ ਨੇ ਤੇ ਕਾਉਂਸਲਿੰਗ ਟਾਈਪ ਟਾਕ ਵੀ ਹੁੰਦੀ ਆ, ਜਿਹਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਡਿਸਕਸ ਕਰਦੇ ਹਾਂ, ਅਸੀਂ ਇੱਕ ਦੂਜੇ ਤੋਂ ਸਿੱਖਦੇ ਹਾਂ, ਹੈ ਨਾ।
ਹਾਂਜੀ, ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ, ਸਿੱਖਦੇ ਹਾਂ, ਸਿਖਾਉਂਦੇ ਹਾਂ।
ਤੀਸਰਾ ਇਹ ਹੈ ਕਿ ਇੱਥੇ ਮੈਡੀਟੇਸ਼ਨ ਹਾਲ ਬਣਿਆ ਹੋਇਆ, ਜਿਹਦੇ 'ਚ ਸੈਲੀਬ੍ਰੇਸ਼ਨਸ ਹੁੰਦੀਆਂ ਰਹਿੰਦੀਆਂ ਨੇ। ਸਾਡੇ ਵੀ ਯਾਰ ਦੋਸਤ ਇਕੱਠੇ ਹੋ ਕੇ ਨੱਚਦੇ ਟੱਪਦੇ ਰਹਿੰਦੇ ਆ। ਇੱਕ ਬਹੁਤ ਹੀ ਇੱਕ ਇੰਟਰਸਟਿੰਗ ਮਾਹੌਲ ਬਣਿਆ ਰਹਿੰਦਾ ਜੀ ਇੱਥੇ। ਜਿਹੜੀ ਖਰਚੇ ਦੀ ਗੱਲ ਹੈ, ਉਹ ਤੁਹਾਨੂੰ ਇੰਡੀਵਿਜੂਅਲੀ ਕਾਲ ਕਰਨੀ ਪਊਗੀ, ਕਿਉਂਕਿ ਅਸੀਂ ਫਿਕਸ ਸਾਡਾ ਕੁਛ ਨਹੀਂ ਹੈਗਾ।
ਹਾਂਜੀ,
ਅਸੀਂ ਬੰਦੇ ਦੇ ਹਾਲਾਤ ਮੁਤਾਬਕ ਵੀ ਗੱਲ ਕਰ ਲੈਂਦੇ ਹਾਂ। ਤੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤੁਹਾਨੂੰ ਇੱਥੇ ਤੁਹਾਡੇ ਅੰਦਰ ਰੁਚੀ ਹੋਣੀ ਚਾਹੀਦੀ ਹੈ। ਸਾਡਾ ਪ੍ਰਕਿਰਤਕ ਮਾਹੌਲ ਹੈ, ਇਹ ਕਮਰਸ਼ੀਅਲ ਪਲੇਸ ਨਹੀਂ ਹੈ ਕਿ ਜਿੱਥੇ ਤੁਹਾਨੂੰ ਬਹੁਤ ਜ਼ਿਆਦਾ ਸਿੰਪਲ ਹੈ, ਖਾਣਾ ਬਾਣਾ ਸਟੈਂਡਰਡ ਦਾ ਹੈ, ਬਹੁਤ ਵਧੀਆ ਪਾਰਕ ਮਿਲ ਸਕਦੀ ਹੈ ਤੇ ਹੋ ਸਕਦਾ ਕਈ ਗੱਲਾਂ ਲੋਕਾਂ ਨੂੰ ਸ਼ਾਦੀਆਂ ਵੀ ਲੱਗਣ, ਉਹ ਸਿੰਪਲ ਵੀ ਹੋਣ।
ਬਿਲਕੁਲ ਨੈਚੁਰਲ, ਪ੍ਰਕਿਰਤਿਕ ਆ।
ਸੋ ਪਹਿਲੀ ਗੱਲ ਤਾਂ ਇਸ ਤਰ੍ਹਾਂ ਦਾ ਮਾਹੌਲ ਹੈ।
ਤੇ ਜੇ ਟੈਕਸੀ ਕਿਸੇ ਨੇ ਲੈਣੀ ਹੈ, ਇਹ ਆਪਾਂ ਦੱਸ ਸਕਦੇ ਹਾਂ, ਇਹ ਵੀ ਕੁਐਸਚਨ ਆਉਂਦਾ ਹੁੰਦਾ।
ਹਾਂਜੀ, ਅਸੀਂ ਇੱਥੇ ਜਿਹੜੇ ਸਾਡੇ ਕੋਲ ਹੁਣ ਤੱਕ ਹੋ ਰਹੀਆਂ ਚੀਜ਼ਾਂ ਨੇ, ਸਾਡੇ ਕੋਲ ਆਲਰੇਡੀ ਗੈਸਟ ਆਉਂਦੇ ਨੇ ਜੀ ਬਾਹਰਲੇ ਕੰਟਰੀ ਤੋਂ, ਉਹ ਇੱਥੇ ਰਹਿੰਦੇ ਨੇ ਤੇ ਨੇੜੇ ਤੇੜੇ ਤਾਂ ਅਸੀਂ ਉਹ ਘੁਮਾ ਲਿਆਉਂਦੇ ਹਾਂ ਤੇ ਕਿਉਂਕਿ ਸਾਡੇ ਨਾਲ ਰਲ ਮਿਲ ਜਾਂਦੇ ਨੇ। ਬਾਕੀ ਜੇ ਕਿਸੇ ਨੇ ਦੂਰ ਨੇੜੇ ਜਾਣਾ ਜਾਂ ਆਪਣੀ ਰਿਸ਼ਤੇਦਾਰੀਆਂ, ਉਹਦੇ ਲਈ ਟੈਕਸੀ ਦਾ ਪ੍ਰਬੰਧ ਹੈਗਾ, ਟੈਕਸੀ ਕਰਕੇ ਦੇ ਦਿਓ, ਉਹਦੇ ਵਾਜਬ ਰੇਟ ਨੇ, ਜ਼ਿੰਮੇਵਾਰ ਲੋਕ ਨੇ।
ਹਾਂਜੀ। ਹੂੰ
ਤੇ ਇਸ ਤੋਂ ਇਲਾਵਾ ਇਲਾਕੇ ਲੈਵਲ 'ਤੇ ਕੋਈ ਕਿਸੇ ਕਿਸਮ ਦੀ ਲੋੜ ਹੈ, ਉਹਨਾਂ ਦਾ ਕੋਈ ਕੁਐਸਚਨ ਹੈ, ਉਹਨਾਂ ਨੂੰ ਕੋਈ ਗਾਈਡੈਂਸ ਚਾਹੀਦੀ ਹੈ, ਉਹ ਅਸੀਂ ਜੋ ਕਰ ਸਕਦੇ ਅਸੀਂ ਉਹ ਕਰ ਦਿੰਦੇ ਹਾਂ ਇੱਥੇ। ਤੇ ਸਭ ਤੋਂ ਜਿਹੜੀ ਮੇਨ ਗੱਲ ਕਰਨ ਵਾਲੀ ਉਹ ਇਹ ਹੈ ਕਿ ਸਾਂਝੇ ਘਰ ਦੇ ਵਿੱਚ ਵਨ ਵੇ ਗੇਮ ਨਹੀਂ ਹੈਗੀ ਕਿ ਅਸੀਂ ਸੋਚੀਏ ਜੀ ਫਲਾਣਾ ਸਾਨੂੰ ਪੈਸਾ ਦੇ ਦੂਗਾ, ਉਹ ਇੱਥੇ ਆ ਕੇ ਰਹਿ ਸਕਦਾ।
ਹੂੰ
ਅਸੀਂ ਰਿਸਪੈਕਟਫੁਲੀ ਰਹਿਣਾ ਚਾਹੁੰਦੇ ਹਾਂ, ਵੈਲਿਊ ਕਰਨਾ ਚਾਹੁੰਦੇ ਹਾਂ ਤੇ ਉਹਦੇ ਕੋਲ ਵੀ, ਆਉਣ ਵਾਲੇ ਬੰਦੇ ਕੋਲ ਵੀ ਇੱਥੋਂ ਦੀ ਕੋਈ ਵੈਲਿਊ ਹੋਣੀ ਚਾਹੀਦੀ ਹੈ।
ਹਾਂਜੀ।
ਉਹ ਪ੍ਰਕਿਰਤੀ ਨੂੰ ਪਿਆਰ ਕਰਨ ਵਾਲਾ ਹੋਣਾ ਚਾਹੀਦਾ, ਹੈ ਨਾ।
ਹੂੰ।
ਉਹ ਇਹਨੂੰ ਅਸੀਂ ਸਮਝਦੇ ਵੀ ਸਾਂਝੇ ਘਰ 'ਚ ਉਹੀ ਬੰਦਾ ਰਹਿ ਸਕਦਾ ਜੋ ਇਹਨੂੰ ਇੰਜੋਏ ਕਰੂ, ਹੈ ਨਾ।
Sanjha Ghar ਐਕਚੁਅਲੀ ਇੱਕ ਥੈਰਾਪਿਊਟਿਕ ਐਨਵਾਇਰਮੈਂਟ ਵੀ ਹੈ, ਜਿਵੇਂ ਇਹਦੇ ਵਿੱਚ ਚਿੜੀਆ ਘਰ ਆ, ਉਹਦੇ ਵਿੱਚ ਛੋਟੇ ਰੈਬਿਟਸ ਹੈਗੇ ਨੇ, ਹੋਰ ਬਰਡਸ ਨੇ, ਤੇ ਜਿਹੜਾ ਮਾਹੌਲ ਆ ਇੱਥੇ ਦਾ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਇੱਥੇ ਖਾਸੀਅਤ ਇਹ ਆ ਕਿ ਜੇ ਤੁਸੀਂ ਆਪਣੀ ਪ੍ਰਾਈਵੇਸੀ 'ਚ ਰਹਿਣਾ ਚਾਹੁੰਦੇ ਹੋ, ਪ੍ਰਾਈਵੇਸੀ ਆਪਣੇ ਕਮਰੇ 'ਚ ਚੱਲ ਜਾਓ, ਤੁਹਾਡੀ ਪ੍ਰਾਈਵੇਸੀ ਨੂੰ ਕੋਈ ਤੰਗ ਨਹੀਂ ਕਰਦਾ।
ਹਾਂਜੀ।
ਤੇ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉੱਥੋਂ ਬਾਹਰ ਨਿਕਲੋ, ਪਾਰਕ 'ਚ ਬੈਠੋ, ਇੱਥੇ ਆਉਣ ਵਾਲੇ ਲੋਕਾਂ ਨਾਲ ਮਿਲੋ, ਸਾਡੇ ਸਟਾਫ ਨਾਲ ਮਿਲੋ, ਸਾਡੇ ਦੋਸਤਾਂ ਮਿੱਤਰਾਂ ਨਾਲ ਮਿਲੋ ਤੇ ਉਹਦੀ ਵੀ ਨਾਲ ਖੁੱਲ੍ਹ ਹੈ, ਉਹ ਆਜ਼ਾਦੀ ਤੁਹਾਡੀ ਹੈ ਜਿਹਨੇ ਇੱਥੇ ਆ ਕੇ ਰਹਿਣਾ ਹੈ।
ਹੂੰ। ਵਾਕ ਕਰਨ ਲਈ ਇੱਥੇ ਕਾਫੀ ਜਗ੍ਹਾ ਹੈਗੀ ਹੈ ਸਾਂਝੇ ਘਰ ਦੇ ਵਿੱਚ।
ਹਾਂਜੀ, ਸਟੇਅ ਕਰਨ ਲਈ ਲੰਬੇ ਤੌਰ 'ਤੇ ਸਾਡੇ ਕੋਲ ਡੇਢ ਡੇਢ ਮਹੀਨਾ ਵੀ ਲੋਕ ਰਹਿ ਗਏ ਨੇ, ਦੋ ਦੋ ਹਫ਼ਤੇ ਵੀ ਰਹਿ ਜਾਂਦੇ ਨੇ, ਮਹੀਨਾ ਮਹੀਨਾ ਵੀ ਰਹਿ ਜਾਂਦੇ ਨੇ।
ਹਾਂ।
ਇਸ ਆਲ ਡਿਪੈਂਡ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਖੁੱਲ੍ਹੇ ਮਨ ਨਾਲ ਬੇਫਿਕਰ ਹੋ ਕੇ ਆਓ।
ਹਾਂਜੀ।
ਭਾਵੇਂ ਤੁਹਾਡਾ ਇੱਕ ਮਹੀਨੇ ਰਹਿਣ ਦਾ ਪ੍ਰੋਗਰਾਮ ਹੈ, ਤੁਸੀਂ 2 ਦਿਨਾਂ ਬਾਅਦ ਕਹੋ ਜੀ ਸਾਡਾ ਜੀਅ ਨਹੀਂ ਲੱਗਿਆ, ਅਸੀਂ ਤੁਹਾਨੂੰ ਹੱਸਦੇ ਹੱਸਦੇ ਤੋਰਾਂਗੇ।
ਹਾਂਜੀ।
ਤੇ ਐਵੇਂ ਤੁਸੀਂ 2 ਦਿਨ ਲਈ ਰਹਿਣ ਨੂੰ ਆਓ ਤੇ ਤੁਸੀਂ ਕਹੋ ਕਿ ਅਸੀਂ ਤਾਂ ਇੱਕ ਮਹੀਨੇ ਲਈ ਰਹਿਣਾ, ਸਾਡੇ ਕੋਲ ਅਵੇਲੇਬਿਲਟੀ ਹੋਵੇ, ਅਸੀਂ ਉਹਦੇ 'ਚ ਵੀ ਕੋਈ ਗੁਰੇਜ਼ ਨਹੀਂ ਕਰਦੇ, ਕਿਉਂਕਿ ਸਾਨੂੰ ਪਤਾ ਹੈ ਕਿ ਨਵਾਂ ਐਕਸਪੀਰੀਅੰਸ ਆ, ਬੜੇ ਸਵਾਲ ਹੁੰਦੇ ਨੇ ਨਵੀਂ ਜਗ੍ਹਾ ਦੇ ਲਈ।
ਜ਼ਿਆਦਾ ਟਾਈਮ ਰਹਿਣਾ ਅਸੀਂ, ਹਾਂ। ਹਾਂਜੀ। ਹੂੰ
ਤੇ ਬਾਕੀ ਅਸੀਂ ਇੱਥੇ ਹੁੰਦੇ ਹਾਂ। ਜਿਹੜਾ ਖਾਸ ਤੌਰ 'ਤੇ ਜਿਹੜੇ NRIs ਨੇ, ਉਹ ਕਿਸ ਤਰ੍ਹਾਂ ਦੇ ਸਾਡੇ ਕੋਲ ਆਉਂਦੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਕਾਫੀ ਉਹ ਨੇ ਜਿਨ੍ਹਾਂ ਕੋਲ ਮਕਾਨ ਤਾਂ ਇੱਥੇ ਹੈਗੇ ਨੇ, ਪਰ ਉਹ 15 ਦਿਨ ਲਈ, 20 ਦਿਨ ਲਈ ਉਹਨੂੰ ਖੋਲ੍ਹਣਾ ਨਹੀਂ ਚਾਹੁੰਦੇ।
ਥੋੜ੍ਹੇ ਟਾਈਮ ਲਈ ਆਉਂਦੇ ਆ, ਫਿਰ ਜੇ ਇੰਨੇ ਥੋੜ੍ਹੇ ਟਾਈਮ 'ਚ ਉਹ ਆਪਣੇ ਮਕਾਨ ਖੋਲ੍ਹਦੇ ਆ ਜਾਂ ਉਹਨਾਂ ਦੀ ਛੁੱਟੀ ਖਤਮ ਹੋ ਜਾਂਦੀ ਹੈ ਜਾਂ ਜਿਹੜੇ ਹੋਰ ਕੋਈ ਜ਼ਰੂਰੀ ਕੰਮ ਕਰਨਾ ਆ, ਫਿਰ ਉਹ ਨਹੀਂ ਕੀਤੇ ਜਾਂਦੇ।
ਹਾਂ, ਦੂਸਰਾ ਕੁਛ ਇਹੋ ਜਿਹੇ ਨੇ ਜਿਨ੍ਹਾਂ ਦੇ ਇੱਥੇ ਮਕਾਨ ਵਗੈਰਾ ਵੇਚੇ ਹੋਏ ਨੇ ਤੇ ਹੁਣ ਉਹ ਕਿਸੇ ਇੱਕ ਰਿਸ਼ਤੇਦਾਰ ਕੋਲ ਰਹਿੰਦੇ ਨੇ ਜਾਂ ਹੋਟਲ 'ਚ ਰਹਿੰਦੇ ਨੇ।
ਹਾਂਜੀ।
ਉਹਨਾਂ ਲਈ ਇਹ ਬੈਸਟ ਪਲੇਸ ਹੈ, ਕਿਉਂਕਿ ਜਿੰਨੀ ਆਜ਼ਾਦੀ ਉਹਨਾਂ ਨੂੰ ਸਾਂਝੇ ਘਰ 'ਚ ਮਿਲਦੀ ਆ, ਬਲਕਿ ਸਾਡੇ ਕੋਲ ਤਾਂ ਬਹੁਤ ਸਾਰੇ ਲੋਕ ਇਹ ਵੀ ਕਹਿ ਕੇ ਜਾਂਦੇ ਨੇ ਕਿ ਇੱਥੇ ਤਾਂ ਜੀ ਖਰਚਾ ਹੀ ਕੁਛ ਨਹੀਂ ਆਇਆ, ਇੱਦੋਂ ਬਾਅਦ ਤਾਂ ਅਸੀਂ ਰਿਸ਼ਤੇਦਾਰਾਂ ਨੂੰ ਗਿਫਟ ਲਿਆਉਂਦੇ ਥੱਕ ਜਾਂਦੇ ਹਾਂ, ਉਲਾਂਭੇ ਫਿਰ ਮਿਲ ਜਾਂਦੇ ਨੇ, ਹੈ ਨਾ।
ਹਾਂਜੀ। ਹਾਂਜੀ।
ਇਹ ਕਾਫੀਆਂ ਦੇ ਦਿਲਾਂ ਦੀ ਗੱਲ ਵੀ ਹੋਊਗੀ ਜਿਹਨਾਂ ਕੋਲ ਐਕਸਪੀਰੀਅੰਸ ਇਹ ਹੁੰਦੇ ਨੇ, ਕਿਉਂਕਿ ਆਜ਼ਾਦੀ ਵੀ ਨਹੀਂ ਹੁੰਦੀ, ਤੁਸੀਂ ਹਰ ਗੱਲ ਸ਼ੇਅਰ ਵੀ ਨਹੀਂ ਕਰ ਸਕਦੇ। ਇੱਥੇ ਤੁਹਾਨੂੰ ਆਜ਼ਾਦੀ ਪੂਰਨ ਤੌਰ 'ਤੇ ਮਿਲਦੀ ਹੈ, ਸੇਫਟੀ ਪੂਰੇ ਤੌਰ 'ਤੇ ਆ, ਕਿਉਂਕਿ ਸਾਡਾ ਸਟਾਫ ਬਹੁਤ ਹੈ, 5-10 ਬੰਦੇ ਇੱਥੇ ਵੀ ਸੌਂਦੇ ਨੇ, ਕੁਛ ਪਿੰਡ ਚਲੇ ਜਾਂਦੇ ਨੇ।
ਪੂਰੀ ਸੇਫਟੀ ਪੂਰੀ ਆ। ਹਾਂਜੀ।
ਤੇ ਤੀਜੀ ਗੱਲ ਆ, ਤੁਹਾਡੀਆਂ ਜਿਹੜੀ ਸਭ ਤੋਂ ਖੂਬਸੂਰਤ ਗੱਲ ਆ ਸਾਂਝੇ ਘਰ ਦੇ ਵਿੱਚ, ਤੁਹਾਡੀਆਂ ਨਵੀਆਂ ਸਾਂਝਾਂ ਪੈਂਦੀਆਂ ਨੇ।
ਹਾਂਜੀ, ਨਵੀਆਂ ਸਾਂਝਾਂ ਪੈਂਦੀਆਂ।
ਤੁਸੀਂ ਇੱਥੇ ਜਿਹੋ ਜਿਹੇ ਆਉਂਦੇ ਉਹੋ ਜਿਹੇ ਨਹੀਂ ਮੁੜਦੇ। ਤੁਸੀਂ ਮੁੜਨ ਵੇਲੇ ਇੱਥੋਂ ਬਹੁਤ ਪਿਆਰੀਆਂ ਯਾਦਾਂ, ਪਿਆਰੀਆਂ ਸਾਂਝਾਂ ਨਾਲ ਲੈ ਕੇ ਜਾਂਦੇ ਹੋ ਤੇ ਰਿਕਮੈਂਡ ਵੀ ਕਰਦੇ ਹੋ ਬਾਕੀ ਲੋਕਾਂ ਨੂੰ। ਸੋ
ਕੁਛ ਇਹ ਵੀ ਹੁੰਦਾ ਕਿ ਜੇ ਸਪੈਸ਼ਲੀ ਆਪਾਂ ਬਾਹਰੋਂ ਆਉਂਦੇ ਹਾਂ, ਆਪਾਂ ਰਿਲੈਕਸ ਹੋਣ ਲਈ ਆਉਂਦੇ ਹਾਂ, ਸੋ ਸਾਂਝਾ ਘਰ ਇਹਦੇ ਵਿੱਚ ਕੋਈ ਸ਼ਹਿਰੀ ਮਾਹੌਲ ਨਹੀਂ। ਹਾਂ, ਸ਼ਹਿਰੀਕਰਨ ਜਾਂ ਫਰੀਡਮ ਪੂਰੀ ਆ, ਆਜ਼ਾਦੀ ਪੂਰੀ ਆ, ਪਰ ਇਹਦੇ ਵਿੱਚ ਸਾਂਝੇ ਘਰ ਦੇ ਵਿੱਚ ਇੱਕ ਪੇਂਡੂ ਟੱਚ ਵੀ ਹੈਗੇ, ਜਿਹੜੀਆਂ ਚੀਜ਼ਾਂ ਨੂੰ ਅਸੀਂ ਉੱਥੇ ਬਹੁਤ ਮਿਸ ਕਰਦੇ ਹਾਂ।
ਹਾਂ, ਅਸੀਂ ਇੱਥੇ ਰੋਜ਼ ਕੰਮ ਕਰਦੇ ਹਾਂ ਜੀ।
ਹਾਂ।
ਬਹੁਤੇ ਤਾਂ ਸਾਡੇ ਜਿਹੜੇ ਰੈਜ਼ੀਡੈਂਟ ਰਹਿਣ ਵਾਲੇ ਉਹ ਸਾਡੇ ਨਾਲ ਹੀ ਲੱਗ ਜਾਂਦੇ ਨੇ। ਅਸੀਂ ਕਾਰਡ ਜਿਹੜੇ ਐਕਸਪੀਰੀਅੰਸ ਉਹਨਾਂ ਨੇ ਕਦੇ ਜ਼ਿੰਦਗੀ 'ਚ ਈਵਨ ਪੰਜਾਬ ਵਾਲਿਆਂ ਤੋਂ ਨਹੀਂ ਹੁੰਦੇ, ਉਹ ਸਾਡੇ ਕੋਲ ਕ੍ਰੀਏਟ ਹੋ ਜਾਂਦੇ ਨੇ।
ਹਾਂਜੀ। ਹਾਂਜੀ।
ਕਈਆਂ ਦੇ ਬੱਚੇ ਨਾਲ ਆਉਂਦੇ ਨੇ, ਉਹਨਾਂ ਨੂੰ ਬੱਚਿਆਂ ਨੂੰ ਪਤਾ ਲੱਗਦਾ ਕਿ ਹਾਰੇ ਦੇ ਵਿੱਚ ਕਿਵੇਂ ਦੁੱਧ ਰੱਖੀਦਾ, ਰੋਜ਼ ਦਾ ਸਾਡਾ ਪ੍ਰੋਸੈਸ ਆ, ਅਸੀਂ ਉਹਦੇ ਵਿੱਚ ਇਨਵੋਲਵ ਹੋ ਕੇ ਰਹਿੰਦੇ ਹਾਂ।
ਹਾਂਜੀ।
ਤੇ ਸਾਡੀ ਜਿਹੜੀ ਗਾਰਡਨਿੰਗ ਆ, ਉਹਦੇ ਵਿੱਚ ਬੰਦੇ ਕੰਮ ਕਰਦੇ ਨੇ, ਅਸੀਂ ਉਹਨਾਂ ਦੇ ਨਾਲ ਕੰਮ ਕਰਦੇ ਹਾਂ, ਤੁਸੀਂ ਉਹਦਾ ਹਿੱਸਾ ਬਣਦੇ ਹੋ।
ਹਾਂਜੀ।
ਬਹੁਤ ਜ਼ਿਆਦਾ ਉਹ ਲੋਕ ਪਸੰਦ ਕਰਦੇ ਨੇ ਜਿਹੜੇ ਮੈਂਟਲੀ ਸਟ੍ਰੈਸਫੁਲ ਫੀਲ ਕਰਦੇ ਨੇ, ਲੋਨਲੀ ਫੀਲ ਕਰਦੇ ਨੇ।
ਹੂੰ।
ਉਹ ਤਾਂ ਜਦੋਂ ਉਹਨਾਂ ਨੂੰ ਪਾਈਪ ਪਾਣੀ ਵਾਲੀ ਫੜਾ ਦਈਦੀ ਆ ਵੀ ਇਹ ਬੂਟੇ ਨੂੰ ਪਾਣੀ ਪਾ ਤੇ ਦੇਖ ਇਹਦੇ ਵਿੱਚੋਂ ਕਿਵੇਂ ਫੀਲ ਹੁੰਦਾ, ਇਹਨਾਂ ਗੱਲਾਂ ਨਾਲ ਉਹਨਾਂ ਨੂੰ ਬੜੇ ਚੰਗਾ ਲੱਗਦਾ।
ਜਾਂ ਫਿਰ ਚਿੜੀਆ ਘਰ ਦੇ ਵਿੱਚ ਸਾਡੇ ਤਾਂ ਰੋਜ਼ ਹੀ ਜਾਂ ਦੂਜੇ ਤੀਜੇ ਦਿਨ ਨਵੇਂ ਮਹਿਮਾਨ ਆਏ ਰਹਿੰਦੇ ਨੇ। ਜੇ ਕੋਈ ਜਾ ਕੇ ਉਹਨਾਂ ਦੇ ਵਿੱਚ ਹੀ ਬੈਠੇ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਥੈਰਾਪਿਊਟਿਕ ਐਨਵਾਇਰਮੈਂਟ ਦਿੰਦਾ ਹੈ, ਹੀਲਿੰਗ ਕਰਦਾ ਆ।
ਤੇ ਅਖੀਰ 'ਚ ਅਸੀਂ ਗੱਲ ਇਹ ਕਹਿਣੀ ਚਾਹੁੰਦੇ ਹਾਂ ਕਿ ਸਾਂਝੇ ਘਰ ਦੇ ਵਿੱਚ ਕੌਣ ਰਹਿ ਸਕਦਾ, ਇਹਦਾ ਇੱਕ ਆਨਸਰ ਇਹ ਹੈ ਕਿ ਸਾਂਝੇ ਘਰ ਵਿੱਚ ਰਹਿ ਸਕਦਾ ਜਿਹੜਾ ਇਹਨੂੰ ਘਰ ਸਮਝੇ।
ਹਾਂਜੀ।
ਮਹਿਮਾਨ ਨਵਾਜੀ, ਦੇਖੋ, ਸਹੂਲਤ ਜਿਹੜੀ ਸਾਡੇ ਕੋਲ ਉਹ ਤਾਂ ਅਸੀਂ ਦੇ ਦਿੰਦੇ ਹਾਂ। ਕਈ ਵਾਰੀ ਜੇ ਸਾਡੇ ਸੁਭਾਅ 'ਚ ਪ੍ਰੋਬਲਮ ਹੈ, ਸਾਡੇ ਕੋਲ ਪਿੱਛੇ ਜੇ ਇੱਕ ਭੈਣ ਜੀ ਆਏ ਸੀ, ਪਤਾ ਨਹੀਂ ਉਹ ਵੀਡੀਓ ਸੁਣਦੇ ਵੀ ਹੋਣ, ਕਿਉਂਕਿ ਮੈਂ ਉਹਨਾਂ ਨੂੰ ਕਹਿ ਕੇ ਵੀ ਤੋਰਿਆ ਸੀ। ਜਦੋਂ ਉਹਨਾਂ ਨੇ ਦੱਸਿਆ ਕਿ ਮੈਂ ਸਾਂਝੇ ਘਰ ਨੂੰ 'ਚ ਰਹਿਣਾ ਚਾਹੁੰਦੀ ਹਾਂ ਲੰਬੇ ਚਿਰ ਲਈ, ਮੈਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਚੀਜ਼ ਭੈਣ ਜੀ ਖਿਆਲ ਰੱਖਣੀ ਪਊਗੀ ਕਿ ਆਪਾਂ ਸ਼ੁਕਰ ਕਰਦੇ ਹੋਈਏ, ਅਸੀਂ ਤੁਹਾਡੇ ਵੱਲ ਦੇਖ ਕੇ ਸ਼ੁਕਰ ਕਰੀਏ ਤੇ ਤੁਸੀਂ ਸਾਡੇ ਵੱਲ ਦੇਖ ਕੇ ਸ਼ੁਕਰ ਕਰੋ, ਫਿਰ ਤਾਂ ਆਪਣਾ ਟਾਈਮ ਚੰਗਾ ਨਿਕਲ ਜੂਗਾ।
ਹਾਂਜੀ।
ਜੇ ਕੰਪਲੇਂਟ ਜਾਇਜ਼ ਆ, ਅਸੀਂ ਬਿਲਕੁਲ ਸੁਣਦੇ ਹਾਂ। ਕਈ ਵਾਰੀ ਕੰਪਲੇਂਟ ਕਰਨਾ ਸਾਡੀ ਆਦਤ ਹੁੰਦੀ ਆ, ਉਹਨਾਂ ਤੋਂ ਤਾਂ ਅਸੀਂ ਗੁਰੇਜ਼ ਹੀ ਕਰਦੇ ਹਾਂ ਕਿ ਭਾਈ ਅਸੀਂ ਤੁਹਾਡੀਆਂ ਕੰਪਲੇਂਟਾਂ ਦੂਰ ਨਹੀਂ ਕਰ ਸਕਦੇ। ਹਾਂ, ਤੁਸੀਂ ਕੋਈ ਹੈਲਪ ਲੈਣੀ ਚਾਹੁੰਦੇ ਹੋ, ਕਾਉਂਸਲਿੰਗ ਲੈਣੀ ਚਾਹੁੰਦੇ ਹੋ, ਸਾਡਾ ਰੋਜ਼ ਦਾ ਹੀ ਇਹ ਰੂਟੀਨ ਹੈ, ਲੋਕ ਬਦਲਦੇ ਨੇ ਉਰੇ ਆ ਕੇ। ਪਰ ਇਹ ਹੈ ਕਿ ਜਦੋਂ ਵੀ ਇਹ ਬਿਲਕੁਲ ਨਵਾਂ ਐਕਸਪੀਰੀਅੰਸ ਹੈ, ਇਹਨੂੰ ਤੁਸੀਂ ਕਿਸੇ ਹੋਟਲ ਨਾਲ, ਕਿਸੇ ਸੰਸਥਾ ਨਾਲ, ਕਿਸੇ ਆਸ਼ਰਮ ਨਾਲ ਕੰਪੇਅਰ ਨਹੀਂ ਕਰ ਸਕਦੇ।
ਬਿਲਕੁਲ ਨਹੀਂ, ਇਹਦਾ ਕੰਪੈਰੀਜ਼ਨ ਕਿਸੇ ਚੀਜ਼ ਨਾਲ ਨਹੀਂ ਹੈਗਾ।
Sanjha Ghar ਸਾਡਾ ਇੱਕ ਐਕਸਪੈਰੀਮੈਂਟ ਆ ਜਿਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਮਤਲਬ ਸ਼ੇਅਰ ਕੀਤਾ ਜਾ ਸਕਦਾ ਘਰ ਨੂੰ, ਜਿਸ ਘਰ ਦੇ ਵਿੱਚ ਅਸੀਂ ਰਹਿੰਦੇ ਹਾਂ, ਕਿਵੇਂ ਕੋਈ ਹੋਰ ਬੰਦਾ ਆ ਕੇ ਰਹਿ ਲਵੇ, ਉਹਨੂੰ ਜੋ ਬਣਦੀ ਸਹੂਲਤ ਆ ਸਹੂਲਤ ਵੀ ਮਿਲ ਜਾਵੇ ਤੇ ਉਹ ਸਾਂਝੇ ਘਰ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਵੀ ਅਦਾ ਕਰੇ ਤੇ ਸਾਂਝੇ ਘਰ ਦੇ ਵਿੱਚ ਰਿਹਾਇਸ਼ ਨੂੰ ਮਾਣੇ ਵੀ।
Sanjha Ghar ਇੱਕ ਯੂਨੀਕ ਜਿਹੀ ਚੀਜ਼ ਹੈ, ਜਿਵੇਂ ਹਰ ਆਸ਼ਰਮ ਜਾਂ ਹੋਟਲ ਹਰ ਚੀਜ਼ 'ਚ ਕੋਈ ਨਾ ਕੋਈ ਯੂਨੀਕਨੈਸ ਹੁੰਦੀ ਹੈ, ਇਦਾਂ ਹੀ ਸਾਂਝਾ ਘਰ ਇੱਕ ਯੂਨੀਕ ਚੀਜ਼ ਹੈ, ਪਰ ਕੰਪੈਰੀਜ਼ਨ ਇਹਦਾ ਕਿਸੇ ਨਾਲ ਨਹੀਂ ਹੈਗਾ।
ਬਿਲਕੁਲ। ਬਾਕੀ ਕਿਸੇ ਹੋਰ ਸਵਾਲ ਹੋਵੇ ਇਹਦੇ ਤੇ ਮੈਂ ਆਪਣਾ ਪਰਸਨਲ ਨੰਬਰ ਵੀ ਸ਼ੇਅਰ ਕਰੂੰਗਾ, ਤੁਸੀਂ ਡਾਇਰੈਕਟ ਮੈਨੂੰ ਕਾਲ ਕਰ ਸਕਦੇ ਹੋ, ਹਰਮਿੰਦਰ ਨੂੰ ਕਾਲ ਕਰ ਸਕਦੇ ਹੋ ਤੇ ਇਹਦੇ ਤੇ ਕੋਈ ਹੋਰ ਕੁਐਸਚਨ ਹੋਵੇ ਤਾਂ ਸਾਨੂੰ ਪੁੱਛ ਸਕਦੇ ਹੋ।
ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਕਾਫੀ ਮੇਰੀਆਂ ਭੈਣਾਂ ਬਾਹਰੋਂ ਉਹਨਾਂ ਦੇ ਫੋਨ ਕਾਲਸ ਆਉਂਦੇ ਆ ਜਾਂ ਮੈਸੇਜ ਆਉਂਦੇ ਆ ਵੀ ਜੇ ਅਸੀਂ ਇਕੱਲੇ ਵੀ ਆਉਣਾ ਚਾਹੀਏ।
ਹਾਂਜੀ।
ਹਾਂਜੀ, ਬਿਲਕੁਲ ਤੁਸੀਂ ਇਕੱਲੇ ਆ ਸਕਦੇ ਹੋ, ਕਿਉਂਕਿ ਸਾਂਝੇ ਘਰ ਦੇ ਵਿੱਚ ਅਸੀਂ ਪਹਿਲਾਂ ਵੀ ਮੈਂਸ਼ਨ ਕੀਤਾ ਕਿ ਅਸੀਂ ਫੈਮਿਲੀ ਰਹਿੰਦੇ ਆ। ਸੋ ਸੇਫਟੀ ਪੱਖੋਂ ਇੱਥੇ ਕੋਈ ਡਰ ਨਹੀਂ, ਪੂਰਾ ਸੇਫ ਮਾਹੌਲ ਆ, ਬੜਾ ਰਿਸਪੈਕਟਫੁਲ ਸਟਾਫ ਆ ਤੇ ਅਸੀਂ ਵਿੱਚ ਰਹਿੰਦੇ ਆ। ਹਰ ਆਏ ਗੈਸਟ ਦੀ ਸਾਡੀ ਆਪਣੀ ਜ਼ਿੰਮੇਵਾਰੀ ਹੁੰਦੀ ਆ ਕਿ ਉਹਦੀ ਸੇਫਟੀ ਸਾਡੀ ਜ਼ਿੰਮੇਵਾਰੀ ਆ।
ਤੇ ਬਾਕੀ ਜਿਵੇਂ ਪਹਿਲਾਂ ਅਸੀਂ ਦੱਸ ਚੁੱਕੇ ਹਾਂ, ਕੋਈ ਹੋਰ ਕੁਐਸਚਨ ਹੋਵੇ ਬਿਨਾਂ ਝਿਜਕ ਕਾਲ ਕਰਿਓ ਜੀ। ਬਹੁਤ ਬਹੁਤ ਮਿਹਰਬਾਨੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।